ਓ ਮੈਂ ਮਰ ਜਾਂ, ਕਿੰਨਾ ਕੁ ਵੇਲਾ ਹੋ ਗਿਆ ਮੈਨੂੰ, ਟਾਈਮ ਕਿੰਨਾ ਹੋਇਆ? ਦੁਰ ਫਿੱਟੇ ਮੂੰਹ ਮੇਰਾ, ਹਾਲੇ ਤਾਂ 4 ਹੀ ਵੱਜੇ ਨੇ। ਲੱਗਦਾ ਅੱਜ ਕਾਲਜ ਜਾਣ ਦੀ ਖੁਸ਼ੀ 'ਚ ਨਾ ਮੇਰਾ ਤੇ ਨੀਂਦਰਾ ਹੀ ਉੱਡ ਗਿਆ। ਚੱਲ ਏਦਾਂ ਕਰਦੀ ਹਾਂ, ਫਿਰ ਮੈਂ ਉੱਠ ਤਾਂ ਗਈ ਹਾਂ ਹੁਣ, ਤੇ ਪਹਿਲੇ ਘਰ ਦਾ ਕੰਮ ਨਿਬੇੜ ਲੈਂਦੀ ਹਾਂ ਤਾਂ ਕਿ ਚਾਚੀ ਗੁੱਸਾ ਨਾ ਕਰੇ। ਫਿਰ ਮੈਂ ਟਾਈਮ ਸਿਰ ਕਾਲਜ ਚਲੀ ਜਾਊਂਗੀ, ਨਾਲੇ ਲਾਇਬ੍ਰੇਰੀ ਤੋਂ ਆਪਣੀ ਕਿਤਾਬਾਂ ਵੀ ਲੈ ਲੂੰਗੀ, ਫਿਰ ਹੀ ਤਾਂ ਪੜ੍ਹੂੰਗੀ ਨਾ। ਚਲ ਪਹਿਲਾਂ ਮੈਂ ਆਹ ਸਾਂਭ ਲੈਂਦੀ ਹਾਂ, ਫਿਰ ਮੈਂ ਰਸੋਈ 'ਚ ਜਾ ਕੇ ਕੰਮ ਕਰਦੀ ਹਾਂ। ਇਹਨਾਂ ਨੂੰ ਫਰਿੱਜ 'ਚ ਰੱਖ ਦਾਂ ਪਹਿਲਾਂ। ਖਰਾਬ ਨਾ ਹੋ ਜਾਣ ਕਿਤੇ। ਆਹ ਵੀ ਡੱਬਾ ਬਾਹਰ ਹੀ ਪਿਆ। ਤੇ ਚਾਚੀ।
ਨੀ ਆਹ ਕੀ ਸਵੇਰੇ ਸਵੇਰੇ ਤੂੰ ਰੌਲਾ ਪਾਇਆ, ਨੀਂਦ ਖਰਾਬ ਕਰਕੇ ਰੱਖਤੀ ਆ। ਹੈਂ, ਇੰਨਾ ਕਾਹਦਾ ਤੂੰ ਰੌਲਾ ਪਾਇਆ? ਮਸਾਂ ਹੀ ਮੈਂ ਗੋਲੀ ਖਾ ਕੇ ਸੁੱਤੀ ਸੀ, ਸਾਰੀ ਰਾਤ ਮੈਨੂੰ ਨੀਂਦ ਨਹੀਂ ਪਈ।
ਉਹ ਮਾਫ਼ ਕਰੀਂ ਚਾਚੀ, ਅੱਜ ਮੇਰਾ ਕਾਲਜ ਦਾ ਪਹਿਲਾ ਦਿਨ ਹੈ ਨਾ, ਤੇ ਮੈਂ ਕਿਹਾ ਮੈਂ ਛੇਤੀ ਛੇਤੀ ਘਰ ਦੇ ਕੰਮ ਨਿਬੇੜ ਕੇ ਤੇ ਟਾਈਮ ਸਿਰ ਕਾਲਜ ਪਹੁੰਚ ਜਾਊਂਗੀ। ਫਿਰ ਮੈਂ ਕਿਤਾਬਾਂ ਵੀ ਲੈਣੀਆਂ ਹਾਲੇ ਕਾਲਜ ਤੋਂ।
ਨਹੀਂ, ਕਿਹੜਾ ਕਾਲਜ? ਕਿਹਨੂੰ ਪੁੱਛ ਕੇ ਤੂੰ ਚੱਲੀ ਆ? ਫੀਸਾਂ ਤੇਰਾ ਪਿਓ ਦਊਗਾ ਉੱਤੋਂ ਆ ਕੇ?
ਨਹੀਂ ਚਾਚੀ, ਉਹ ਮੈਂ 12ਵੀਂ 'ਚ ਟੌਪ ਕੀਤਾ ਸੀ ਨਾ, ਤੇ ਮੈਨੂੰ ਕਾਲਜ ਵੱਲੋਂ ਫੀਸ ਮਾਫ਼ ਕਰ ਦਿੱਤੀ ਗਈ ਹੈ ਤੇ ਕਿਤਾਬਾਂ ਵੀ ਉਹੀ ਦੇਣਗੇ। ਉਹ ਇੱਕ ਵੀ ਪੈਸਾ ਨਹੀਂ ਲੱਗੂਗਾ ਤੁਹਾਡਾ।
ਚੱਲ ਨੀ ਚੱਲ ਵੱਡੀ ਟੌਪਰ, ਤੇ ਘਰ ਦਾ ਕੰਮ ਕੌਣ ਕਰੂਗਾ, ਤੇਰੀ ਮਾਂ?
ਮੈਂ ਚਾਚੀ ਸਵੇਰੇ ਸਾਰਾ ਕੰਮ ਨਿਬੇੜ ਕੇ ਜਾਇਆ ਕਰੂੰਗੀ, ਤੁਸੀਂ ਚਿੰਤਾ ਨਾ ਕਰੋ।
ਚੁੱਪ ਕਰਕੇ ਤੇ ਘਰ ਦੇ ਕੰਮ ਕਰ, ਸਮਝ ਗਈ ਆਂ? ਕਿਤੇ ਨਹੀਂ ਜਾਣਾ ਜੂਣਾ, ਬਹਿ ਆਰਾਮ ਨਾਲ, ਲੱਤਾਂ ਤੋੜ ਦੂੰ ਤੇਰੀਆਂ ਮੈਂ।
ਚਾਚੀ, ਮੈਂ ਪੜ੍ਹਨਾ ਚਾਹੁੰਦੀ ਹਾਂ ਅੱਗੇ ਹੋਰ ਵੀ।
ਬਸ ਪੜ੍ਹ ਲਿਆ, ਬਥੇਰਾ ਤੈਨੂੰ ਪੜ੍ਹਾ ਲਿਆ, 12 ਜਮਾਤਾਂ ਕਰਾਤੀਆਂ ਤੈਨੂੰ।
ਮੰਮੀ।
ਹਾਂ।
ਆ ਕੀ ਸਵੇਰੇ ਸਵੇਰੇ ਤੁਸੀਂ ਰੌਲਾ ਪਾਇਆ? ਮੇਰੀ ਸਾਰੀ ਨੀਂਦ ਖਰਾਬ ਕਰਤੀ ਆ।
ਨਾ ਪੁੱਤ, ਇਹਦਾ ਸਿਆਪਾ, ਇਹ ਚੱਲੀ ਵੱਡੀ ਕਾਲਜ।
ਕਾਲਜ?
ਹਾਂ, ਕਹਿੰਦੀ ਮੈਂ ਕਾਲਜ
ਚੱਲੀ ਆ? ਹਾਏ, ਮੈਂ ਤੇ ਕਾਲਜ ਗਈ ਨਹੀਂ, ਤੂੰ ਕਿੱਦਾਂ ਕਾਲਜ ਚੱਲੀ ਆ? ਦੱਸ ਪਹਿਲਾਂ ਮੈਨੂੰ। ਮੰਮੀ, ਆ ਕੀ ਗੱਲ ਆ? ਇਹ ਕਾਲਜ ਕਿੱਦਾਂ ਚੱਲੀ ਆ? ਤੁਸੀਂ ਮੈਨੂੰ ਤੇ ਐਡਮਿਸ਼ਨ ਕਰਾਈ ਨਹੀਂ ਕਾਲਜ 'ਚ।
ਉਹ ਪੁੱਤ, ਇਹਨੂੰ ਕਿਹੜੀ ਕਰਾਈ ਆ, ਇਹ ਆਪੇ ਪਤਾ ਨਹੀਂ ਕਿੱਥੋਂ ਕਰਵਾਉਂਦੀ ਫਿਰਦੀ ਆ। ਤੇ ਮੇਰੀ ਕੋਲ ਗੱਲ ਸੁਣ ਪੁੱਤ, ਤੇਰੀ ਤੇ ਮੈਂ ਕਰਵਾਣੀ ਸੀ, ਤੇ ਹੁਣ ਤੂੰ ਫੇਲ ਹੋ ਗਈ ਆ ਤੇ ਦੱਸ ਮੈਂ ਕੀ ਕਰਾਂ?
ਮੰਮੀ, ਤੁਹਾਨੂੰ ਪਤਾ ਨਾ ਮੈਂ ਠੀਕ ਨਹੀਂ ਸੀ, ਮੈਨੂੰ ਮਰੋੜ ਲੱਗ ਗਏ ਸੀ, ਫਿਰ ਮੈਂ ਬਿਮਾਰ ਹੋ ਗਈ, ਫਿਰ ਮੈਂ ਕਮਜ਼ੋਰ ਹੋ ਗਈ, ਫਿਰ ਮੇਰਾ ਪੜ੍ਹਾਈ 'ਚ ਵੀ ਨਹੀਂ ਦਿਲ ਲੱਗਾ। ਤੇ ਨਾਲੇ ਉਹ ਮੈਡਮ, ਉਹ ਕਿਹੜਾ ਮੈਨੂੰ ਸਹੀ ਪੜ੍ਹਾਉਂਦੀ ਸੀ, ਉਹਦਾ ਹੀ ਕਸੂਰ ਹੈ, ਮੈਂ ਤਾਂ ਹੀ ਤਾਂ ਫੇਲ ਹੋਈ ਆ।
ਮੈਨੂੰ ਤਾਂ ਪਤਾ ਹੈ ਪੁੱਤ, ਮੇਰੀ ਧੀ ਇੰਨੀ ਸਿਆਣੀ ਹੈ, ਇੰਨੀ ਪੜ੍ਹਾਕੂ ਆ, ਇਹਦੇ ਵਰਗੀ ਥੋੜੀ ਆ, ਨਲਾਇਕ ਵਰਗੀ।
ਲੈ, ਤੈਨੂੰ ਤਾਂ ਮੈਂ ਬਾਹਰ ਪੜ੍ਹਾਉਣਾ, ਤੂੰ ਚੱਲ ਨੀ ਆਰਾਮ ਨਾਲ ਬਹਿ।
ਮੰਮੀ, ਮੈਨੂੰ ਵੀ ਜਲਦੀ ਜਲਦੀ ਕਾਲਜ ਭੇਜੋ, ਮੈਂ ਕਾਲਜ ਜਾਣਾ ਆ।
ਕੋਈ ਨਹੀਂ, ਤੂੰ ਨੰਬਰ ਲਿਆ, ਮੈਂ ਭੇਜੂ ਆਪਣੀ ਕੁੜੀ ਨੂੰ ਬਾਹਰ। ਮੈਂ ਆਪਣੀ ਕੁੜੀ ਨੂੰ ਬਾਹਰ ਪੜ੍ਹਾਉਂਗੀ, ਬਾਹਰ ਪੜ੍ਹਾਉਂਗੀ ਮੇਰੇ ਗੁੱਗੇ ਨੂੰ। ਮੇਰੀ ਇੰਨੀ ਸਿਆਣੀ ਸਮਝਦਾਰ ਧੀ ਮੇਰੀ। ਚੱਲ ਨੀ, ਚੁੱਪ ਕਰਕੇ ਤੇ ਘਰ ਦਾ ਕੰਮ ਕਰ, ਕਿਤੇ ਨਹੀਂ ਜਾਣਾ ਜੂਣਾ।
ਚਾਚੀ ਪਲੀਜ਼ ਮੈਨੂੰ ਪੜ੍ਹ ਲੈਣ ਦਿਓ ਨਾ ਥੋੜ੍ਹਾ ਜਿਹਾ, ਮੈਂ ਪੜ੍ਹਨਾ ਚਾਹੁੰਦੀ ਹਾਂ, ਮੈਂ ਨਹੀਂ ਕੁਝ ਵੀ ਹੋਰ
ਬਥੇਰਾ ਤੈਨੂੰ ਪੜ੍ਹਾਤਾ ਤੇ ਹੁਣ ਤੇਰਾ ਅਸੀਂ ਲੱਗੇ ਰਿਸ਼ਤਾ ਕਰਨ, ਤੇਰਾ ਚਾਚਾ ਤੇਰੇ ਲਈ ਲੱਭਦਾ ਫਿਰਦਾ ਮੁੰਡਾ।
ਨਹੀਂ।
ਸਮਝ ਗਈ ਆ?
ਨਹੀਂ, ਪਲੀਜ਼।
ਹਾਂ।
ਚਾਚੀ, ਮੈਂ ਨਹੀਂ ਵਿਆਹ ਕਰਾਉਣਾ ਹਾਲੇ, ਹਾਲੇ ਮੈਂ ਪੜ੍ਹਨਾ ਆ, ਮੈਂ ਵੱਡੀ ਕੋਈ ਅਫਸਰ।
ਨੀ ਕਿੰਨਾ ਚਿਰ ਸਾਡੀ ਛਾਤੀ ਤੇ ਮੂੰਗ ਦਲਣੀ ਤੂੰ?
ਨਹੀਂ ਪਲੀਜ਼ ਚਾਚੀ, ਪਲੀਜ਼ ਚਾਚੀ, ਮੈਂ ਪੜ੍ਹਨਾ, ਮੈਂ ਵੱਡੀ ਅਫਸਰਨੀ ਲੱਗਣਾ ਚਾਚੀ, ਮੈਂ ਵਿਆਹ ਨਹੀਂ ਕਰਾਉਣਾ।
ਨੀ ਚੱਲ ਨੀ, ਵੱਡੀ ਅਫਸਰਨੀ ਹੈ, ਚੱਲ।
ਚਾਚੀ, ਮੈਨੂੰ
ਚੱਲ ਚੱਲ ਚੱਲ।